ਪਹਿਲਾਂ ਵੀ ਕਿ ਤੁਸੀਂ ਇੰਨੇ ਹੀ ਚੰਗੇ ਦੋਸਤ ਸੀ, ਇੰਨੀ ਜ਼ਿਆਦਾ ਮੁਲਾਕਾਤ ਹੁੰਦੀ ਰਹਿੰਦੀ ਸੀ, ਇੰਨਾ ਚੰਗਾ ਬ੍ਰਦਰਹੁੱਡ ਹੈਗਾ ਸੀ, ਜਾਂ ਫਿਲਮ ਦੇ ਨਾਲ ਮਿਲ ਕੇ ਉਸ ਤੋਂ ਬਾਅਦ ਤੁਹਾਡਾ ਜ਼ਿਆਦਾ ਇੱਕ ਬੌਂਡ ਵਧਿਆ, ਜਾਂ ਕਿਵੇਂ ਦਾ ਬੌਂਡ ਸੀ ਸੈੱਟ ਤੇ ਵੀ ਜਾਂ ਹੁਣ ਵੀ?
ਨਹੀਂ, ਅਸੀਂ ਇੱਕ ਫਿਲਮ ਕੀਤੀ ਸੀ ਬਹੁਤ ਪਹਿਲਾਂ, ਮੰਨਤ।
ਹਾਂਜੀ, ਪੁਰਾਣੀ, ਹਾਂ, ਮੰਨਤ ਤੁਹਾਡੀ ਫਿਲਮ ਦੋਵਾਂ ਦੀ।
ਉਹ ਕਹਿੰਦੇ ਨੇ ਵੀ ਉੱਨੀ ਸਾਲ ਪਹਿਲਾਂ ਫਿਲਮ ਕੀਤੀ ਸੀ ਅਸੀਂ।
ਹੂੰ
ਫਿਰ ਉਸ ਤੋਂ ਬਾਅਦ I think ਮਾਂ ਜਾਏ, ਹੁਣ ਅਸੀਂ ਮਾਂ ਜਾਏ 'ਚ ਕੰਮ ਕਰ ਰਹੇ ਹਾਂ ਤੇ ਵਿੱਚ ਇੱਕ ਵਾਰੀ ਅਸੀਂ ਮਿਲੇ ਸੀ, ਇੱਕ ਅੱਧੀ ਵਾਰੀ ਮਿਲੇ ਸੀ।
ਹੂੰ ਉਸ ਤੋਂ ਬਾਅਦ ਮੁਲਾਕਾਤ ਹੁੰਦੀ ਰਹਿੰਦੀ ਹੈ? ਹੂੰ
ਤੇ ਉਹ ਹਰ ਬੰਦਾ ਆਪਣੀ ਲਾਈਫ 'ਚ ਬਿਜ਼ੀ ਹੁੰਦਾ ਹੈ, ਸਾਰਾ ਕੁਝ ਹੁੰਦਾ ਹੈ। ਤੇ
ਤੇ punjab ਵੱਲ ਆਉਣ ਦਾ ਮਨ ਕਿਵੇਂ ਕਰਦਾ ਹੈ? ਕੋਈ ਅਪਰੋਚ ਕਰਦਾ ਤਾਂ ਆਉਂਦੇ ਹੋ ਜਾਂ ਆਪਣਾ ਮਨ ਕਰਦਾ ਕਿ ਯਾਰ ਪੰਜਾਬੀ ਫਿਲਮ ਕਰੀਏ? ਤੇ ਤੁਸੀਂ ਵੀ ਜਿੱਦਾਂ ਅ, ਦੇਖਦੇ ਰਹਿੰਦੇ ਕਿ
ਨਹੀਂ, ਮੈਨੂੰ punjab ਆਉਣ ਲਈ ਪੰਜਾਬੀ ਫਿਲਮ ਕਰਨ ਦੀ ਲੋੜ ਨਹੀਂ ਹੈਗੀ ਹੈ। ਮੈਨੂੰ ਜੇ ਮੇਰਾ ਜੇ ਜੀ ਕਰਦਾ ਵੀ ਮੈਂ ਕਿਸੇ ਨੂੰ ਮਿਲ ਕੇ ਆਉਣਾ ਹੈ, ਆਪਦੇ ਰਿਸ਼ਤੇਦਾਰਾਂ ਨੂੰ, ਐਨੀਬਡੀ, ਤੇ ਮੈਂ ਆ ਜਾਂਦਾ, ਵੈਸੇ punjab ਆ ਜਾਂਦਾ ਯਾਰ।
ਹੂੰ।
ਮੈਨੂੰ ਉਹਦੇ ਲਈ ਗਲਤ ਫਿਲਮ ਸਾਈਨ ਕਰਨ ਦੀ ਲੋੜ ਤਾਂ ਨਹੀਂ ਹੈਗੀ।